ਇੱਕ ਕਿਸਾਨ ਸੀ, ਉਸ ਦੇ ਚਾਰ ਬੱਚੇ ਸੀ, ਦੋ ਲੜਕੀਆਂ ਸੀ, ਦੋ ਲੜਕੇ ਸੀ। ਚਾਰੇ ਬੱਚੇ ਬੜੇ ਪੜ੍ਹਨ ਵਿੱਚ ਬੜੇ ਹੁਸ਼ਿਆਰ ਸੀ, ਕੰਮ ਵੀ ਬਹੁਤ ਕਰਵਾਉਂਦੇ ਸੀ। ਉਹ ਆਪਣੇ ਮਾਂ ਪਿਤਾ ਨਾਲ ਕੰਮ ਕਰਵਾ ਕੇ ਫਿਰ ਸਕੂਲ ਵਿੱਚ ਜਾਂਦੇ ਸੀ। ਪੜ੍ਹਾਈ ਵੀ ਬਹੁਤ ਤੇਜ਼ ਕਰਦੇ ਸੀ, ਕੰਮ ਵਿੱਚ ਵੀ ਵਧੀਆ ਹੁਸ਼ਿਆਰ ਰਹਿੰਦੇ ਸੀ, ਹਰੇਕ ਕੰਮ ਨਾਲ ਕਰਵਾਉਂਦੇ ਸੀ। ਲੜਕੀਆਂ ਦੋਨੇ ਵੱਡੀਆਂ ਸੀ, ਬੇਟੇ ਦੋਨੇ ਛੋਟੇ ਸੀ। ਕੁੜੀਆਂ ਨੂੰ ਪੜ੍ਹਾ ਲਿਖਾ ਕੇ ਕੁਛ ਬਣਾਉਣਾ ਚਾਹੁੰਦੇ ਸੀ, ਪਰ ਪਰਮਾਤਮਾ ਨੂੰ ਕੁਛ ਹੋਰ ਹੀ ਮਨਜ਼ੂਰ ਹੋ ਗਿਆ। ਥੋੜ੍ਹੇ ਥੋੜ੍ਹੇ ਜਦੋਂ ਬੱਚੇ ਵੱਡੇ ਹੋਏ ਤਾਂ ਉਹਨਾਂ ਦੇ ਪਿਤਾ ਦੀ ਡੈਥ ਹੋ ਗਈ। ਸਾਰੇ ਸ਼ੌਂਕ, ਸਾਰੇ ਸੁਪਨੇ ਉਹਨਾਂ ਦੇ ਚਕਨਾਚੂਰ ਹੋ ਗਏ। ਜਿਹੜਾ ਵੱਡਾ ਭਰਾ ਸੀ, ਉਹ ਥੋੜ੍ਹਾ ਹੁਸ਼ਿਆਰ ਸੀ, ਵੀ ਪੰਦਰਾਂ ਸੋਲਾਂ ਸਾਲਾਂ ਦਾ ਹੋਣਾ ਗਾ। ਉਸ ਤੋਂ ਬਾਅਦ ਉਸ ਦੇ ਉੱਤੇ ਕੰਮ ਦੀ ਸਾਰੀ ਜ਼ਿੰਮੇਵਾਰੀ ਪੈ ਗਈ। ਉਸ ਨੂੰ ਕੁੜੀਆਂ ਵਿਆਹੁਣ ਦਾ ਵੀ ਫਿਕਰ ਹੋ ਗਿਆ, ਛੋਟੇ ਭਰਾ ਨੂੰ ਵੀ ਪੜ੍ਹਾਉਣ ਦਾ ਫਿਕਰ ਹੋ ਗਿਆ। ਕੁੜੀਆਂ ਵੈਸੇ ਉਦੋਂ ਦਸ ਦਸ ਪੜ੍ਹ ਹੀ ਚੁੱਕੀਆਂ ਸੀ ਜਦੋਂ ਉਹਨਾਂ ਦੇ ਪਿਓ ਦੀ ਡੈਥ ਹੋਈ ਹੈ। ਉਸ ਤੋਂ ਬਾਅਦ ਉਹਨਾਂ ਨੇ ਕੁੜੀਆਂ ਨੂੰ ਘਰੇ ਕੰਮ ਕਰਨ ਵਾਸਤੇ ਰੱਖ ਲਿਆ। ਕਹਿੰਦੇ, ਤੁਸੀਂ ਹੁਣ ਬਾਹਰ ਪੜ੍ਹਾਈ ਨਹੀਂ ਕਰਨੀ, ਜੇ ਤੁਹਾਡਾ ਬਾਪ ਹੁੰਦਾ ਤਾਂ ਕੁਛ ਮਰਜ਼ੀ ਕਰ ਲੈਂਦੀਆਂ, ਹੁਣ ਤੁਸੀਂ ਘਰੇ ਕੰਮ ਕਰੋ, ਫਿਰ ਕੰਮ ਸਿੱਖੋ ਅਤੇ ਬਾਅਦ 'ਚ ਤੁਹਾਡਾ ਵਿਆਹ ਕਰ ਦਿੱਤਾ ਜਾਊਗਾ। ਮੁੰਡੇ ਦੋਨੇ ਪੜ੍ਹਦੇ ਸੀ। ਪੜ੍ਹਦੇ ਪੜ੍ਹਦੇ ਛੋਟਾ ਬੱਚਾ ਥੋੜ੍ਹਾ ਜ਼ਿਆਦਾ ਹੁਸ਼ਿਆਰ ਨਿਕਲ ਗਿਆ, ਪੜ੍ਹਾਈ ਵਿੱਚ ਚੰਗਾ ਸੀ, ਚੰਗੇ ਨੰਬਰ ਲੈ ਕੇ ਜਾਂਦਾ ਸੀ। ਵੱਡੇ ਭਰਾ ਨੂੰ ਦੋਨੇ ਪਾਸੇ ਭੱਜਣਾ ਪੈਂਦਾ ਸੀ, ਉਹਦੀ ਪੜ੍ਹਾਈ ਥੋੜ੍ਹੀ ਕਮਜ਼ੋਰ ਹੋ ਗਈ। ਉਸਨੂੰ ਖੇਤੀਬਾੜੀ ਬੰਨੇ ਵੀ ਜਾਣਾ ਪੈਂਦਾ ਸੀ। ਖੇਤੀਬਾੜੀ ਬੰਨੇ ਵੀ, ਸਾਰੇ ਘਰ ਦਾ ਕਾਰੋਬਾਰ ਵੀ ਦੇਖਣਾ ਪੈਂਦਾ ਸੀ, ਰਿਸ਼ਤੇਦਾਰੀਆਂ ਵਿੱਚ ਵੀ ਆਪਣੇ ਪਿਓ ਦੀ ਜਗ੍ਹਾ 'ਤੇ ਥਾਂ ਹਰੇਕ ਥਾਂ 'ਤੇ ਜਾਣਾ ਪੈਂਦਾ ਸੀ। ਕੁੜੀਆਂ ਦੇ ਵਿਆਹ ਦਾ ਵੀ ਫਿਕਰ ਸੀ। ਹੌਲੀ ਹੌਲੀ ਉਹਨਾਂ ਨੇ ਉਸ ਨੇ ਵੱਡੇ ਮੁੰਡੇ ਨੇ ਆਪਣੀ ਪੜ੍ਹਾਈ ਛੱਡ ਦਿੱਤੀ, ਕੁੜੀਆਂ ਦੇ ਵਿਆਹ ਬਾਰੇ ਸੋਚਣ ਲੱਗ ਗਿਆ। ਕੁੜੀਆਂ ਨੂੰ ਕਿਸੇ ਨੇ ਰਿਸ਼ਤੇ ਦੀ ਦੱਸ ਪਾਈ ਤਾਂ ਉਹਨਾਂ ਨੇ ਕੁੜੀਆਂ ਦਾ ਥਾਂ ਵੇਖ ਲਿਆ। ਘਰ ਚੰਗੇ ਸੀ। ਦੋਨਾਂ ਕੁੜੀਆਂ ਨੂੰ ਅੱਡੋ ਅੱਡ ਜਿੰਨੀ ਕੁ ਉਹਨਾਂ ਦੇ ਵਿੱਚ ਪਹੁੰਚ ਪੈਂਦੀ ਸੀ, ਉਸੇ ਦੇ ਹਿਸਾਬ 'ਤੇ ਕੁੜੀਆਂ ਦਾ ਵਿਆਹ ਕਰ ਦਿੱਤਾ ਗਿਆ। ਕੁੜੀਆਂ ਵਧੀਆ ਸੌਖੀਆਂ ਵਸਣ ਰਸਣ ਲੱਗ ਗਈਆਂ, ਆਪਦੇ ਘਰੇ ਜਾ ਵੜੀਆਂ। ਪਿੱਛੇ ਰਹਿ ਗਏ ਸੀ ਦੋਨੇ ਮੁੰਡੇ। ਮੁੰਡੇ ਛੋਟਾ ਮੁੰਡਾ ਬਹੁਤ ਪੜ੍ਹਦਾ ਸੀ, ਪੜ੍ਹਾਈ ਵਿੱਚ ਬਹੁਤ ਤੇਜ਼ ਸੀ, ਹੁਸ਼ਿਆਰ ਸੀ, ਚੰਗੇ ਨੰਬਰ ਲੈ ਕੇ ਜਾਂਦਾ ਸੀ। ਉਹਦੇ ਭਰਾ ਨੂੰ ਐਂ ਸੀ ਵੀ ਮੈਂ ਪੜ੍ਹਨੋਂ ਨਾ ਹਟਾਵਾਂ, ਮੈਂ ਆਪ ਭਾਵੇਂ ਕਿੰਨਾ ਹੀ ਔਖਾ ਹੋਈ ਜਾਵਾਂ, ਭਾਵੇਂ ਕਿੰਨੇ ਪੈਸਾ ਲੱਗ ਜੇ, ਪਰ ਮੈਂ ਆਪਦੇ ਭਰਾ ਨੂੰ ਪੜ੍ਹਾ ਕੇ ਹਟੂੰਗਾ। ਉਸਨੇ ਪੂਰੇ ਜ਼ੋਰ ਨਾਲ ਉਸ ਬੱਚੇ ਨੂੰ ਪੜ੍ਹਾਇਆ, ਆਪਦੇ ਛੋਟੇ ਭਰਾ ਨੂੰ। ਵੱਡਾ ਭਰਾ ਖੇਤੀ ਜੋ ਖੇਤੀ ਜੋਗਰਾ ਸੀ, ਖੇਤੀ ਕੰਮ ਕਰਦਾ ਸੀ, ਸਾਰਾ ਕਾਰੋਬਾਰ ਸੰਭਾਲਦਾ ਸੀ, ਪਰ ਵੱਡਾ ਛੋਟਾ ਭਰਾ ਇਕੱਲੀ ਪੜ੍ਹਾਈ ਦੇ ਵਿੱਚ ਬਿਜੀ ਰਹਿੰਦਾ ਸੀ। ਉਸਨੂੰ ਪੜ੍ਹ ਲਿਖ ਕੇ ਚੰਗੀ ਨੌਕਰੀ 'ਤੇ ਲਾ ਦਿੱਤਾ ਗਿਆ। ਨੌਕਰੀ 'ਤੇ ਲੱਗਣ ਤੋਂ ਬਾਅਦ ਉਸਨੂੰ ਚੰਗੇ ਚੰਗੇ ਰਿਸ਼ਤੇ ਆਉਣ ਲੱਗ ਪਏ। ਇਹ ਇਹਨਾਂ ਨੂੰ ਕੋਈ ਘਰ ਦੀਆਂ ਘਰੇ ਕੰਮ ਕਰਨ ਵਾਲੀਆਂ ਕੁੜੀਆਂ ਦੇ ਰਿਸ਼ਤੇ ਆਉਂਦੇ ਸੀ, ਪਰ ਇਹਨਾਂ ਨੂੰ ਮਨਜ਼ੂਰ ਨਹੀਂ ਸੀ। ਇਹਨਾਂ ਨੂੰ ਇਹ ਸੀਗਾ ਕਿ ਜੋ ਸਾਡਾ ਮੁੰਡਾ ਇੰਨਾ ਪੜ੍ਹਿਆ ਲਿਖਿਆ ਤਾਂ ਅਸੀਂ ਕਿਸੇ ਪੜ੍ਹੀ ਲਿਖੀ ਚੰਗੇ ਘਰ ਦੀ ਕੁੜੀ ਦਾ ਰਿਸ਼ਤਾ ਲਵਾਂਗੇ, ਤਾਂ ਕਿ ਦੋ ਪੈਰ ਦੋਨੇ ਜਣੇ ਦੋ ਪੈਰਾਂ 'ਤੇ ਖੜ੍ਹੇ ਹੋ ਕੇ ਆਪਣੀ ਕਮਾਈ ਕਰ ਲੈਣਗੇ ਅਤੇ ਸੌਖੀ ਰੋਟੀ ਖਾਣਗੇ। ਇਸ ਦੇ ਵਿੱਚ ਵੱਡੇ ਭਰਾ ਨੂੰ ਬੜੀ ਖੁਸ਼ੀ ਮਿਲਦੀ ਸੀ ਕਿ ਜਦੋਂ ਕੋਈ ਪੜ੍ਹੀ ਲਿਖੀ ਕੁੜੀ ਦਾ ਰਿਸ਼ਤਾ ਆਉਂਦਾ ਸੀ।
ਇੱਕ ਦਿਨ ਇਹੀ ਹੋਇਆ ਕਿ ਉਸ ਵਾਸਤੇ ਪੜ੍ਹੀ ਲਿਖੀ ਕੁੜੀ ਦਾ ਰਿਸ਼ਤਾ ਆ ਗਿਆ। ਕੁੜੀ ਸੋਹਣੀ ਸੀ ਅਤੇ ਨੌਕਰੀ 'ਤੇ ਵੀ ਲੱਗੀ ਹੋਈ ਸੀ, ਇੱਧਰੋਂ ਮੁੰਡੇ ਨੂੰ ਵੀ ਨੌਕਰੀ ਮਿਲੀ ਹੋਈ ਸੀ ਅਤੇ ਇਹਨਾਂ ਨੇ ਸ਼ੁਕਰ ਮਨਾਇਆ, ਚੰਗਾ ਚਲੋ ਚੰਗਾ ਹੋ ਗਿਆ, ਦੋਨੇ ਜੀਅ ਨੌਕਰੀ ਵਾਲੇ ਹੋ ਜਾਣਗੇ, ਮੌਜਾਂ ਮਾਣਾਂਗੇ, ਹੁਣ ਅਸੀਂ ਸੌਖੀ ਰੋਟੀ ਖਾ ਲਾਂਗੇ। ਸਾਡਾ ਪਿਓ ਤਾਂ ਸਾਨੂੰ ਛੱਡ ਕੇ ਤੁਰ ਗਿਆ ਸੀ, ਹੁਣ ਅਸੀਂ ਦੋਨੇ ਭਰਾ ਸੌਖੀ ਰੋਟੀ ਖਾਇਆ ਕਰਾਂਗੇ, ਚਾਰ ਪੈਸੇ ਆਇਆ ਕਰਨਗੇ, ਇਹ ਦੋਨੇ ਨੌਕਰੀ ਕਰਿਆ ਕਰਨਗੇ, ਮੈਂ ਖੇਤ ਦਾ ਕੰਮ ਕਰ ਲਿਆ ਕਰੂੰਗਾ। ਪਰ ਪਰਮਾਤਮਾ ਨੂੰ ਮਨਜ਼ੂਰ ਕੁਛ ਹੋਰ ਸੀ, ਕਿਉਂਕਿ ਇਹ ਗੱਲਾਂ ਜਦੋਂ ਆਪਾਂ ਸੋਚਦੇ ਹੁੰਦੇ ਹਾਂ, ਉਹ ਗੱਲਾਂ ਹੁੰਦੀਆਂ ਨਹੀਂ ਹੁੰਦੀਆਂ। ਪਰਮਾਤਮਾ ਜੋ ਕੁਛ ਚਾਹੁੰਦਾ ਉਹ ਆਪਣੀ ਮਰਜ਼ੀ ਨਾਲ ਕਰਦਾ ਗਾ। ਇਸ ਤੋਂ ਬਾਅਦ ਜਦੋਂ ਵੱਡਾ ਮੁੰਡਾ ਖੇਤੀਬਾੜੀ ਦਾ ਕੰਮ ਕਰਦਾ ਕਰਦਾ ਸੀ, ਉਹ ਜਦੋਂ ਛੋਟਾ ਮੁੰਡਾ ਬਾਹਲਾ ਹੁਸ਼ਿਆਰ ਸੀਗਾ, ਉਸ ਨੂੰ ਹੁਸ਼ਿਆਰੀ ਹੁਸ਼ਿਆਰੀ ਦੇ ਵਿੱਚ ਉਸਨੇ ਕਿਹਾ ਕਿ ਮੈਂ ਤਾਂ ਹੁਣ ਚੰਗੀ ਤਨਖਾਹ ਲੈਂਦਾ ਗਾ, ਮੇਰੇ ਘਰ ਵਾਲੀ ਵੀ ਚੰਗੀ ਚੰਗੀ ਤਨਖਾਹ ਲੈਂਦੀ ਹੈ, ਹੁਣ ਆਪਾਂ ਨੂੰ ਇੱਥੇ ਘਰ ਦੇ ਕੰਮਾਂ ਵਿੱਚ ਮੱਥਾ ਮਾਰਨ ਦਾ ਕੀ ਫਾਇਦਾ ਗਾ। ਦੋਨਾਂ ਜੀਆਂ ਨੇ ਰਾਏ ਕੀਤੀ, ਕਹਿੰਦੇ ਸਾਨੂੰ ਜੀ ਇੱਥੇ ਨੌਕਰੀ ਕਰਨ ਦੂਰ ਜਾਣਾ ਪੈਂਦਾ, ਅਸੀਂ ਔਖੇ ਹੁੰਦੇ ਹਾਂ ਪਿੰਡ 'ਚ, ਸ਼ਾਮ ਨੂੰ ਆਉਂਦੇ ਹਾਂ, ਸਵੇਰੇ ਜਾਂਦੇ ਹਾਂ, ਮੀਂਹ ਹਨੇਰੀ 'ਚ ਵੀ ਸਾਨੂੰ ਆਉਣਾ ਜਾਣਾ ਪੈਂਦਾ, ਕਿਉਂ ਨਾ ਅਸੀਂ ਕਿਸੇ ਸ਼ਹਿਰ 'ਚ ਸੈੱਟ ਹੋ ਜਾਈਏ। ਵੱਡੇ ਭਰਾ ਨੂੰ ਕੇਰਾਂ ਇੱਕ ਵਾਰੀ ਤਾਂ ਬਹੁਤ ਠੇਸ ਪਹੁੰਚੀ, ਕਿਉਂਕਿ ਬਹੁਤ ਮੋਹ ਪਿਆਰ ਸੀ ਛੋਟੇ ਛੋਟੇ ਹੁੰਦੇ ਬੱਚਿਆਂ ਦਾ। ਉਸਨੇ ਕਿਹਾ, ਵੇਖ ਲੈ ਵੀਰੇ, ਜਿਵੇਂ ਤੇਰੀ ਮਰਜ਼ੀ ਹੈ, ਜਿਵੇਂ ਤੈਨੂੰ ਚੰਗਾ ਲੱਗਦਾ ਤੁਸੀਂ ਕਰੋ। ਅਤੇ ਉਸਨੇ ਛੋਟੇ ਭਰਾ ਵਾਸਤੇ ਸ਼ਹਿਰ ਵਿੱਚ ਥੋ ਛੋਟਾ ਜਿਹਾ ਮਕਾਨ ਕਿਰਾਏ 'ਤੇ ਭਾਲ ਕੇ ਦੇ ਤਾ ਵੱਡੇ ਭਰਾ ਨੇ। ਉਸ ਕਿਰਾਏ ਦੇ ਮਕਾਨ ਵਿੱਚ ਰਹਿਣ ਲੱਗ ਪਏ ਦੋਨੇ ਜੀ। ਉੱਥੇ ਨੌਕਰੀ 'ਤੇ ਲੱਗੇ ਸੀ, ਸ਼ਾਮ ਨੂੰ ਉੱਥੇ ਆ ਜਾਂਦੇ ਅਤੇ ਸ਼ਹਿਰ 'ਚ ਅਲੱਗ ਹੀ ਰਹਿਣ ਲੱਗ ਪਏ। ਪਰ ਵੱਡੇ ਭਰਾ ਦੇ ਦਿਲ ਵਿੱਚ ਜੋ ਸੋਚਾਂ, ਸਤਰਾਂ, ਸੁਪਨੇ ਉਹਨੇ ਸੋਚੇ ਸੀ, ਉਹਦੇ ਉਹ ਚਕਨਾਚੂਰ ਹੋਣ ਲੱਗ ਪਏ। ਪਰ ਉਹਨੇ ਫੇਰ ਵੀ ਪਰਵਾਹ ਨਾ ਕੀਤੀ, ਕਹਿੰਦਾ ਕੋਈ ਗੱਲ ਨਹੀਂ, ਮੇਰਾ ਛੋਟਾ ਭਰਾ ਹੈ, ਇਹਨੂੰ ਆਪਦੀ ਖੁਸ਼ੀ ਨਾਲ ਜਿਉਣ ਦਿਓ, ਮੇਰੇ ਕਰਮਾਂ 'ਚ ਜੋ ਕੁਛ ਲਿਖਿਆ ਮੈਨੂੰ ਮਿਲ ਜੂਗਾ। ਵੱਡੇ ਭਰਾ ਦਾ ਜਦੋਂ ਵਿਆਹ ਹੋਇਆ, ਉਹਦੇ ਦੋ ਬੱਚੇ ਹੋਏ ਸੀ, ਦੋਨੇ ਮੁੰਡੇ ਸੀ। ਦੋਨੇ ਮੁੰਡੇ ਸੀ। ਮੁੰਡਿਆਂ ਨੂੰ ਪੜ੍ਹਾ ਲਿਖਾ ਕੇ ਉਸਨੇ ਉਸ ਨੂੰ ਵੀ ਇਹੀ ਸੋਚਦਾ ਸੀ ਕਿ ਮੈਂ ਜਿਵੇਂ ਆਪਣੇ ਭਰਾ ਨੂੰ ਪੜ੍ਹਾ ਲਿਖਾ ਕੇ ਵੱਡੇ ਨੌਕਰੀ 'ਤੇ ਲਾਇਆ, ਮੈਂ ਆਪਣੇ ਬੱਚਿਆਂ ਨੂੰ ਵੀ ਉਸੇ ਤਰ੍ਹਾਂ ਪੜ੍ਹਾ ਲਿਖਾ ਕੇ ਨੌਕਰੀ 'ਤੇ ਲਾਊਂਗਾ। ਮੇਰੀ ਤਾਂ ਜ਼ਿੰਦਗੀ ਜੋ ਬਰਬਾਦ ਹੋਈ ਆ ਹੋਈ ਆ, ਮੈਂ ਆਪਣੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਨਹੀਂ ਹੋਣ ਦਊਂਗਾ। ਉਹਨਾਂ ਦੇ ਵਿੱਚੋਂ, ਦੋਨਾਂ ਬੱਚਿਆਂ ਦੇ ਵਿੱਚੋਂ ਇੱਕ ਮੁੰਡਾ ਹੁਸ਼ਿਆਰ ਸੀ ਪੜ੍ਹਾਈ ਦੇ ਵਿੱਚ, ਇੱਕ ਥੋੜ੍ਹਾ ਕਮਜ਼ੋਰ ਸੀ। ਉਹ ਆਪਣੇ ਬਾਪ ਵਾਂਗੂ ਖੇਤੀ ਦੇ ਕੰਮ ਵਿੱਚ ਜ਼ਿਆਦਾ ਬਿਜੀ ਰਹਿੰਦਾ ਸੀ, ਸੋ ਪੜ੍ਹਾਈ ਦੇ ਵਿੱਚ ਕਮਜ਼ੋਰ ਸੀ। ਛੋਟਾ ਮੁੰਡਾ ਬੜਾ ਹੁਸ਼ਿਆਰ ਸੀ, ਚੰਗੇ ਨੰਬਰ ਲੈਂਦਾ ਸੀ। ਉਹ ਆਪਣੇ ਚਾਚੇ ਵਾਂਗੂ ਤੇਜ਼ ਦਿਮਾਗ ਦਾ ਸੀ ਅਤੇ ਕੁਛ ਕਰਨ ਕੇ ਬਣ ਕੇ ਦਿਖਾਉਣਾ ਚਾਹੁੰਦਾ ਸੀ। ਜੋ ਛੋਟੇ ਮੁੰਡੇ ਨੇ ਦਸ ਦਸ ਕਲਾਸਾਂ ਕਰ ਲਈਆਂ ਤਾਂ ਉਸਨੇ ਕਿਹਾ ਕਿ ਪਾਪਾ, ਮੈਂ ਹੁਣ ਕਿਸੇ ਚੰਗੇ ਸਕੂਲ ਵਿੱਚ ਪੜ੍ਹੂੰਗਾ, ਮੇਰਾ ਬਾਹਰ ਜਾਣ ਦਾ ਇਰਾਦਾ ਹੈ। ਉਹ ਕਹਿੰਦਾ, ਪਾਪੇ ਨੇ ਕਿਹਾ, ਕਹਿੰਦਾ ਕੋਈ ਗੱਲ ਨਹੀਂ ਬੇਟਾ, ਜਿੱਥੇ ਤੈਨੂੰ ਲੱਗਣਾ ਗਾ ਲੱਗੋ, ਪਰ ਨੰਬਰ ਚੰਗੇ ਆਉਣੇ ਚਾਹੀਦੇ ਆ, ਇਹ ਨਾ ਹੋਵੇ ਤੁਸੀਂ ਉੱਥੇ ਅਵਾਰਾਗਰਦੀ ਕਰਦੇ ਫਿਰੋ। ਕਹਿੰਦਾ ਨਹੀਂ ਪਾਪਾ, ਬੇਫਿਕਰ ਹੋ ਕੇ ਲਾ ਦੇ ਮੈਨੂੰ, ਮੈਂ ਨੰਬਰ ਚੰਗੇ ਲੈ ਕੇ ਹੀ ਜਾਊਂਗਾ। ਉਸਨੇ ਵਧੀਆ ਕਾਲਜ ਦੇ ਵਿੱਚ ਐਡਮਿਸ਼ਨ ਕਰਵਾਈ।
ਬੱਚੇ ਦੇ ਨੰਬਰ ਚੰਗੇ ਆ ਗਏ, ਪੜ੍ਹ ਲਿਖ ਗਿਆ, ਵਧੀਆ ਪਲੱਸ ਟੂ ਹੋ ਗਈ। ਉਸ ਤੋਂ ਬਾਅਦ ਉਸਨੇ ਬੱ ਮੁੰਡੇ ਨੇ ਕਿਹਾ, ਛੋਟੇ ਮੁੰਡੇ ਨੇ ਆਪਣੇ ਪਾਪੇ ਨੂੰ ਕਿਹਾ, ਪਾਪਾ ਮੈਂ ਹੁਣ ਬਾਹਰ ਜਾਣ ਵਾਸਤੇ ਰਾਏ ਬਣਾਈ ਹੈ, ਮੇਰੇ ਪੰਜ ਚਾਰ ਦੋਸਤ ਬਾਹਰ ਜਾ ਰਹੇ ਆ, ਜੇ ਤੁਸੀਂ ਪੈਸੇ ਦਾ ਇੰਤਜ਼ਾਮ ਕਰ ਦਿਓ ਤਾਂ ਮੈਂ ਵੀ ਬਾਹਰ ਜਾ ਵੜਾਂ। ਆਪਣੇ ਘਰ ਦੀ ਹਾਲਤ ਬਹੁਤ ਨਾਜ਼ੁਕ ਹੈ, ਇੱਥੇ ਆਪਾਂ ਇਕੱਲੀ ਵਾਹੀ 'ਤੇ ਸਾਰਿਆਂ ਦਾ ਖਰਚਾ ਨਹੀਂ ਕਰ ਸਕਦੇ। ਆਪਾਂ ਦੂਜੇ ਭਰਾ ਦਾ ਵੀ ਵਿਆਹ ਕਰਨਾ ਗਾ, ਮੇਰਾ ਵੀ ਕਰਨਾ ਗਾ, ਚਾਚੇ ਦੇ ਬੇਟਿਆਂ ਦਾ ਵੀ ਕਰਨਾ ਗਾ, ਅਤੇ ਆਪਣਾ ਸਾਰਾ ਕਾਰੋਬਾਰ ਇਸ ਤਰ੍ਹਾਂ ਸੈੱਟ ਨਹੀਂ ਹੋਣਾ, ਹਜੇ ਮਕਾਨ ਵੀ ਪਾਉਣ ਵਾਲੇ ਪਏ ਆ, ਅਤੇ ਮੈਂ ਬਾਹਰ ਜਾ ਕੇ ਦੋ ਪੈਸੇ ਕਮਾ ਦੂੰਗਾ, ਤੁਸੀਂ ਮੈਨੂੰ ਔਖੇ ਸੌਖੇ ਹੋ ਕੇ ਕੇਰਾਂ ਬਾਹਰ ਭੇਜ ਦਿਓ। ਉਹਦੇ ਪਾਪੇ ਨੇ ਲੰਮਾ ਹੌਂਕਾ ਲੈ ਕੇ ਸੋਚਿਆ, ਬੇਟਾ ਇੰਨਾ ਚਿਰ ਹੋ ਗਿਆ ਸੀ ਮੈਂ ਕੰਮ ਕਰਦੇ ਨੂੰ, ਮੈਥੋਂ ਤਾਂ ਅੱਜ ਤਾਈਂ ਕਿਸੇ ਪੈਸੇ ਪਾਸਾ ਪੈਸੇ ਜੁੜੇ ਨਹੀਂ ਗੇ, ਹੁਣ ਮੈਂ ਇੰਨਾ ਪੈਸਾ ਕਿੱਥੋਂ ਇਕੱਠਾ ਕਰੂੰਗਾ? ਵੱਡੇ ਮੁੰਡੇ ਨੇ ਕਿਹਾ, ਕੋਈ ਗੱਲ ਨਹੀਂ ਪਾਪਾ, ਤੁਸੀਂ ਪੈਸਾ ਇਕੱਠਾ ਕਰ ਦਿਓ, ਮੈਂ ਤੇਰੇ ਨਾਲ ਕੰਮ ਕਰਵਾਇਆ ਕਰੂੰਗਾ, ਜੇ ਬਾਹਰ ਜਾਣਾ ਚਾਹੁੰਦਾ ਤਾਂ ਇਹਨੂੰ ਬਾਹਰ ਭੇਜ ਦਿਓ। ਪਰ ਨਹੀਂ, ਉਹਨੇ ਉਹਨੇ ਚੁੱਪ ਪਾਪੇ ਨੇ ਚੁੱਪ ਕਰਕੇ ਕਿਹਾ ਇੱਕ ਵਾਰੀ ਹਾਂ ਕਰ ਦਿੱਤੀ। ਕਹਿੰਦਾ, ਕੋਈ ਗੱਲ ਨਹੀਂ ਬੇਟਾ, ਤੂੰ ਪੜ੍ਹ, ਮੈਂ ਤੇਰੇ ਚਾਚੇ ਨਾਲ ਰਾਏ ਕਰੂੰਗਾ। ਸੰਡੇ ਦਾ ਦਿਨ ਸੀ, ਚਾਚੇ ਨੂੰ ਸ਼ਹਿਰ ਵਿੱਚੋਂ ਸੱਦਿਆ ਗਿਆ ਕਿ ਤੇਰੇ ਭਤੀਜੇ ਨੇ ਬਾਹਰ ਜਾਣ ਦੀ ਰਾਏ ਕੀਤੀ ਹੈ, ਜੇ ਤੁਸੀਂ ਵਿੱਚ ਹਾਂ ਦਿਓ ਤਾਂ ਤੁਸੀਂ ਇੱਥੇ ਆ ਕੇ ਮੇਰੇ ਨਾਲ ਰਾਏ ਕਰੋ। ਤਾਂ ਚਾਚਾ ਸੰਡੇ ਨੂੰ ਉਹਨਾਂ ਦੇ ਆਪਣੇ ਪਿੰਡ ਪਹੁੰਚਿਆ, ਆਪਣੇ ਵੱਡੇ ਭਾਈ ਅਤੇ ਆਪਣੇ ਭਤੀਜੇ ਦੇ ਨਾਲ ਰਾਏ ਕਰਨ ਵਾਸਤੇ। ਤਾਂ ਭਤੀਜੇ ਨੇ ਬੈਠੇ ਬੈਠੇ ਨੇ ਦੱਸ ਦਿੱਤਾ, ਕਹਿੰਦੇ ਚਾਚਾ ਜੀ ਤੀਹ ਪੈਂਤੀ ਲੱਖ ਰੁਪਈਏ ਦਾ ਖਰਚਾ ਆਊਗਾ, ਤੀਹ ਪੈਂਤੀ ਲੱਖ ਰੁਪਈਆ ਤੁਹਾਨੂੰ ਦੋਨਾਂ ਭਰਾਵਾਂ ਨੂੰ ਇਕੱਠਾ ਕਰਕੇ ਦੇਣਾ ਪਊਗਾ, ਫਿਰ ਮੈਂ ਘਰ ਦਾ ਸੁਧਾਰ ਕਰ ਦੂੰਗਾ, ਮੈਂ ਬਹੁਤ ਕਮਾਈ ਕਰੂੰਗਾ, ਉੱਧਰ ਜਾ ਕੇ ਬਹੁਤ ਪੈਸਾ ਬਣਾ ਕੇ ਲਿਆਉਂਗਾ, ਆਪਾਂ ਕੋਠੀਆਂ ਵੀ ਲੈ ਲਾਂਗੇ, ਕਾਰਾਂ ਵੀ ਪਾ ਲਾਂਗੇ, ਵਿਆਹ ਵੀ ਵਧੀਆ ਕਰ ਲਾਂਗੇ, ਦੋਨੇ ਮੁੰਡਿਆਂ ਨੂੰ ਪੜ੍ਹਾ ਲਿਖਾ ਵੀ ਵਧੀਆ ਲਵਾਂਗੇ, ਅਤੇ ਪਰ ਕੇਰਾਂ ਮੈਨੂੰ ਤੁਸੀਂ ਤੀਹ ਪੈਂਤੀ ਲੱਖ ਰੁਪਈਆ ਇਕੱਠਾ ਕਰਕੇ ਦਿਓ। ਜਦੋਂ ਤੀਹ ਪੈਂਤੀ ਲੱਖ ਰੁਪਈਏ ਦੀ ਗੱਲ ਹੋਈ ਤਾਂ ਚਾਚੇ ਦੀ ਸੁਣ ਕੇ ਹੋਸ਼ ਉੱਡ ਗਏ। ਉਹ ਕਹਿੰਦਾ, ਕੋਈ ਗੱਲ ਨਹੀਂ ਬੇਟੇ, ਤੁਸੀਂ ਮੈਂ ਘਰੇ ਜਾ ਕੇ ਰਾਏ ਕਰਦਾ ਅਤੇ ਅਗਲੇ ਸੰਡੇ ਤਾਈਂ ਤੁਹਾਨੂੰ ਦੱਸਦਾ, ਤੂੰ ਪੰਜ ਚਾਰ ਦਿਨ ਰੈਸਟ ਕਰ। ਦੋਨੇ ਬੱਚੇ ਚੁੱਪ ਕਰਕੇ ਉੱਠ ਖੜ੍ਹੇ। ਚਾਚਾ ਆਪਦੇ ਸ਼ਹਿਰ ਉੱਠ ਗਿਆ, ਬਾਪੂ ਆਪਣੇ ਖੇਤ ਉੱਠ ਗਿਆ, ਘਰ ਉਸੇ ਤਰ੍ਹਾਂ ਕਾਰੋਬਾਰ 'ਚ ਲੱਗ ਗਏ। ਅੱਠ ਦਿਨ ਉਡੀਕਦੇ ਰਹੇ, ਅਗਲੇ ਸੰਡੇ ਨੂੰ ਚਾਚੇ ਦੀ ਵੇਟ ਕਰਦੇ ਰਹੇ, ਪਰ ਚਾਚਾ ਨਾ ਆਇਆ। ਚਾਚੇ ਨੇ ਕੀ ਆਉਣਾ ਸੀ, ਜਦੋਂ ਜਾ ਕੇ ਚਾਚੀ ਨੂੰ ਦੱਸੀ, ਇਹ ਸਾਰੀ ਸਟੋਰੀ ਸੁਣਾਈ ਕਿ ਬੱਚੇ ਪੜ੍ਹ ਲਿਖ ਗਏ ਆ, ਨੰਬਰ ਨੰਬਰ ਚੰਗੇ ਆ ਗਏ ਆ ਅਤੇ ਬੱਚਾ ਛੋਟਾ ਬੱਚਾ ਬਾਹਰ ਜਾਣ ਦੀ ਜਿੱਦ ਕਰ ਰਿਹਾ ਹੈ, ਤੀਹ ਪੈਂਤੀ ਲੱਖ ਰੁਪਈਆ ਚਾਹੀਦਾ। ਪਰ ਚਾਚੀ ਦੀ ਇਹ ਗੱਲ ਸੁਣ ਕੇ ਹੋਸ਼ ਉੱਡ ਗਈ। ਉਹ ਕਹਿੰਦੀ, ਨਾ, ਇੱਦਾਂ ਨਹੀਂ ਹੋ ਸਕਦਾ ਗਾ, ਅਸੀਂ ਕੋਈ ਤੀਹ ਪੈਂਤੀ ਲੱਖ ਰੁਪਈਆ ਨਹੀਂ ਲਾ ਸਕਦੇ, ਸਾਂਝਾ ਘਰ ਹੈ, ਸਾਨੂੰ ਕੀ ਲੋੜ ਆ ਉਹਨਾਂ ਦੇ ਬੱਚੇ ਨੂੰ ਬਾਹਰ ਭੇਜਣ ਦੀ, ਅਸੀਂ ਕੀ ਖਾਵਾਂਗੇ ਜਦੋਂ ਸਾਰਾ ਘਰ ਹੂੰਝ ਕੁੱਝ ਕੇ ਉਸ ਬੱਚੇ 'ਤੇ ਲਾ ਤਾ ਤਾਂ ਮਗਰੋਂ ਅਸੀਂ ਕੀ ਕਰਾਂਗੇ? ਉਹ ਤਾਂ ਜਾ ਜਾ ਕੇ ਬਾਹਰ ਸੈੱਟ ਹੋ ਜਾਊਗਾ, ਸਾਡੇ ਬੱਚੇ ਇੱਥੇ ਭੁੱਖੇ ਮਰਨਗੇ, ਅਸੀਂ ਕਿਉਂ ਕਰਜ਼ਾ ਚੱਕੀਏ? ਉਹ ਚਾਚੇ ਦੇ ਨਾਲ ਲੜ ਪਈ। ਚਾਚੇ ਨੇ ਹੌਲੀ ਹੌਲੀ ਆ ਕੇ ਸਾਰੀ ਗੱਲ ਆਪਣੇ ਭਰਾ ਨੂੰ ਦੱਸੀ ਅਤੇ ਆਪਣੇ ਵੱਡੇ ਭਰਾ ਨੂੰ ਆ ਕੇ ਜਵਾਬ ਦੇ ਗਿਆ, ਕਹਿੰਦਾ, ਬਾਈ ਜੀ ਮੈਨੂੰ ਮਾਫ ਕਰੀ, ਮੈਥੋਂ ਪੈਸਾ ਨਹੀਂ ਬਣਦਾ, ਤੁਸੀਂ ਕਿਵੇਂ ਨਾ ਕਿਵੇਂ ਕਰਕੇ ਬੱਚੇ ਨੂੰ ਵਰਿਆ ਕੇ ਇੱਧਰ ਹੀ ਰੱਖੋ।
ਤਾਂ ਵੱਡੇ ਵੱਡੇ ਭਰਾ ਨੇ, ਮਤਲਬ ਛੋਟੇ ਮੁੰਡੇ ਦੇ ਪਾਪੇ ਨੇ ਉਹ ਗੱਲ ਆਪਣੇ ਬੱਚੇ ਨੂੰ ਸਮਝਾਈ, ਜਿਹੜਾ ਬੱਚਾ ਬਾਹਰ ਜਾਣਾ ਚਾਹੁੰਦਾ ਸੀ। ਉਸ ਨੂੰ ਕਿਹਾ, ਬੇਟੇ ਤੁਸੀਂ ਐਂ ਕਰੋ, ਆਪਾਂ ਤੋਂ ਪੈਸਾ ਨਹੀਂ ਬਣਦਾ, ਹੁਣ ਤੁਸੀਂ ਇੱਧਰ ਹੀ ਕੋਈ ਕੰਮ ਸ਼ੁਰੂ ਕਰ ਲਓ। ਛੋਟ ਵੱਡਾ ਭਰਾ ਵੀ ਰਾਜੀ ਹੈ ਇੱਧਰ ਰੱਖਣ 'ਤੇ, ਉਹ ਤੁਸੀਂ ਦੋਨੇ ਭਰਾ ਭਰਾ ਰਲ ਕੇ ਕੋਈ ਕਾਰੋਬਾਰ ਐਸਾ ਕਰ ਲਓ ਜਿਹਦੇ ਨਾਲ ਪੈਸਾ ਵੀ ਥੋੜ੍ਹਾ ਲੱਗੇ ਅਤੇ ਆਪਣੀ ਰੋਟੀ ਪਾਣੀ ਵੀ ਚੱਲੀ ਜਾਵੇ। ਵੱਡੇ ਭਰਾ ਨੇ ਕਿਹਾ, ਕੋਈ ਕੰਮ ਤਾਂ ਕਹਿੰਦਾ ਮੇਰੇ ਕੋਲੇ ਹੈਗਾ, ਜੇ ਤੂੰ ਮੇਰੇ ਨਾਲ ਹੈਲਪ ਕਰੇਗਾ। ਕਹਿੰਦਾ ਕੀ, ਦੱਸ ਮੈਨੂੰ, ਮੈਂ ਪੱਕਾ ਤੇਰੇ ਨਾਲ ਹੈਲਪ ਕਰੂੰਗਾ। ਜੇ ਤੁਸੀਂ ਮੈਨੂੰ ਪੈਸਾ ਨਹੀਂ ਦੇ ਕੇ ਬਾਹਰ ਨਹੀਂ ਭੇਜ ਸਕਦੇ ਤਾਂ ਆਪਾਂ ਕੋਈ ਗੱਲ ਨਹੀਂ, ਇੱਧਰ ਹੀ ਕੋਈ ਕੰਮ ਚਲਾ ਲੈਂਦੇ ਹਾਂ। ਤਾਂ ਵੱਡੇ ਭਰਾ ਨੇ ਕਿਹਾ ਕਿ ਆਪਾਂ ਦੋ ਚਾਰ ਪਸ਼ੂ ਲੈ ਆਉਣੇ ਆ। ਉਸਨੇ ਮੱਝਾਂ ਗਾਈਆਂ ਖਰੀਦ ਕੇ ਲਿਆਂਦੀਆਂ, ਦੁੱਧ ਪਾਉਣ ਲੱਗ ਗਏ। ਚੰਗੇ ਚੰਗੇ ਪਸ਼ੂ ਖਰੀਦ ਲਏ, ਚੰਗੀ ਵਰਾਇਟੀ ਵਾਲੇ, ਉਹ ਦੁੱਧ ਪਾਉਣ ਲੱਗ ਗਏ। ਇੱਕ ਕਾਮਾ ਰੱਖ ਲਿਆ, ਜਿਹੜਾ ਵੱਡਾ ਮੁੰਡਾ ਸੀ ਉਹ ਨਾਲ ਕੰਮ ਕਰਾਉਣ ਲੱਗ ਗਿਆ, ਛੋਟਾ ਮੁੰਡਾ ਸੀ ਜਿਹੜਾ ਨਾਲ ਦੁੱਧ ਪਵਾਉਣ ਲੱਗ ਗਿਆ। ਸ਼ਹਿਰ ਵਿੱਚ ਦੁੱਧ ਲੈ ਜਾਂਦਾ, ਚੰਗੇ ਪੈਸੇ ਵੱਟੇ ਜਾਂਦੇ, ਮੁਨਾਫਾ ਹੋਣ ਲੱਗ ਗਿਆ, ਪੈਸਾ ਹੱਥ 'ਚ ਆਉਣ ਲੱਗ ਗਿਆ। ਦੋਨੇ ਮੁੰਡੇ ਬੜੇ ਖੁਸ਼ ਸੀ। ਮੁੰਡਿਆਂ ਦਾ ਬਾਪੂ ਵੀ ਬੜਾ ਖੁਸ਼ ਹੁੰਦਾ ਸੀ ਵੀ ਸਾਡੇ ਮੇਰੇ ਪੁੱਤ ਕਮਾਈ ਕਰਨ ਲੱਗ ਗਏ ਨੇ। ਜਦੋਂ ਉਹਨਾਂ ਨੇ ਕਮਾਈ ਕਰਨ ਲੱਗ ਗਏ ਤਾਂ ਇੱਕ ਦਿਨ ਚਾਚੇ ਨੂੰ ਵੀ ਪਤਾ ਲੱਗਿਆ ਕਿ ਇਹ ਮੁੰਡੇ ਬਾਹਰ ਤਾਂ ਨਹੀਂ ਗਏ। ਅੰਦਰੋਂ ਅੰਦਰ ਹੀ ਬੜੇ ਖੁਸ਼ ਸੀ ਉਹ, ਪਰ ਉੱਤੋਂ ਉੱਤੋਂ ਸਾਫੀਆਂ ਮਾਰਦਾ ਸੀ। ਕਹਿੰਦਾ, ਚਲੋ ਚੰਗਾ ਹੋ ਗਿਆ ਪੁੱਤ, ਤੁਸੀਂ ਇੱਥੇ ਕੰਮ ਤੋਰ ਲਿਆ, ਬਹੁਤ ਵਧੀਆ ਗੱਲ ਹੈ, ਚੰਗਾ ਰਲ ਕੇ ਦੋ ਪੈਸੇ ਕਮਾ ਲਿਆ ਕਰੋਗੇ। ਪਰ ਅੰਦਰੋਂ ਇਸ ਗੱਲ 'ਚ ਉਹ ਖੁਸ਼ੀ ਸੀਗੀ ਚਾਚਾ ਅਤੇ ਚਾਚੀ, ਕਹਿੰਦੇ ਚੰਗਾ ਹੋ ਗਿਆ ਸ਼ਰੀਕਾਂ ਦਾ ਪੁੱਤ ਬਾਹਰ ਨਹੀਂ ਜਾ ਸਕਿਆ, ਆਪਾਂ ਆਪਣੇ ਮੁੰਡੇ ਨੂੰ ਬਾਹਰ ਭੇਜਾਂਗੇ। ਇਹ ਗੱਲ ਸੁਣਦੇ ਸੁਣਦੇ ਉਹਨਾਂ ਨੇ ਉਹਨਾਂ ਨੇ ਗੱਲ ਆਪਣੇ ਦਿਲ ਵਿੱਚ ਹੀ ਰੱਖੀ, ਪਰ ਇਹਨਾਂ ਨੂੰ ਕੁਝ ਨਾ ਦੱਸਿਆ। ਮੁੰਡਿਆਂ ਨੇ ਕੰਮ ਕਰਦੇ ਕਰਦੇ ਦੋਨੇ ਮੁੰਡੇ ਕਾਮਯਾਬ ਹੋ ਗਏ। ਚਾਰ ਪੰਜ ਪਸ਼ੂਆਂ ਤੋਂ ਸੱਤ ਅੱਠ ਪਸ਼ੂ ਹੋਏ, ਹੌਲੀ ਹੌਲੀ ਵੱਧਦੇ ਵੱਧਦੇ ਪਸ਼ੂ ਤੀਹ ਚਾਲੀ ਪਸ਼ੂਆਂ 'ਤੇ ਲੈ ਗਏ। ਮਗਰ ਕਾਮੇ ਦੋ ਰੱਖਣ ਲੱਗ ਗਏ, ਇੱਕ ਕਾਮੇ ਦੀ ਥਾਂ 'ਤੇ ਦੋ ਦੋ ਕਾਮੇ, ਨੀਰਾ ਚਾਰਾ ਪਾਉਣ ਲੱਗ ਗਏ, ਦੁੱਧ ਵੇਚਣ ਲੱਗ ਗਏ, ਡੇਅਰੀਆਂ ਵਾਲੇ ਘਰੋਂ ਦੁੱਧ ਚੱਕਣ ਲੱਗ ਗਏ, ਪੂਰਾ ਪੈਸਾ ਬਣਨ ਲੱਗ ਗਿਆ। ਮੁੰਡੇ ਦੋਨੇ ਕਾਮਯਾਬ ਹੋ ਗਏ। ਬਾਪੂ ਨੂੰ ਬੜੀ ਖੁਸ਼ੀ ਹੋਈ ਵੀ ਮੇਰੇ ਪੁੱਤ ਕਾਮਯਾਬ ਹੋ ਗਏ। ਦੋਨਾਂ ਦੇ ਰਿਸ਼ਤੇ ਹੋ ਗਏ, ਦੋਨੇ ਮੁੰਡੇ ਵਿਆਹੇ ਗਏ। ਉੱਧਰ ਜਿਹੜਾ ਚਾਚਾ ਸੀ ਉਹਦਾ ਇਕੱਲਾ ਇਕੱਲਾ ਮੁੰਡਾ ਸੀ, ਸ਼ਹਿਰ ਵਿੱਚ ਰਹਿੰਦਾ ਸੀ, ਚੰਗੀ ਉਹਨਾਂ ਨੇ ਕੋਠੀ ਪਾਈ ਸੀ। ਜਿਹੜੀ ਉਹ ਤਨਖਾਹ ਲੈਂਦੇ ਸੀ ਉਹਦੇ ਵਿੱਚੋਂ ਉਹ ਅੱਧਾ ਪੈਸਾ ਆਪਦੀ ਜਮ੍ਹਾਂ ਕਰੀ ਜਾਂਦੇ ਸੀ। ਪਿੰਡ ਵਾਲੀ ਜ਼ਮੀਨ ਦੇ ਵਿੱਚੋਂ ਹਿੱਸਾ ਲੈ ਕੇ ਉਹ ਕੋਠੀ ਪਾਈ ਜਾਂਦੇ ਸੀ। ਪਰ ਇੱਧਰ ਵੱਡੇ ਭਰਾ ਨੂੰ ਇਹ ਕੁਛ ਨਹੀਂ ਪਤਾ ਸੀ ਕਿ ਮੇਰਾ ਭਰਾ ਮੇਰੇ ਨਾਲ ਕਿੰਨੀ ਬੇਈਮਾਨੀ ਅਤੇ ਧੋਖਾ ਕਰੀ ਜਾਂਦਾ ਹੈਗਾ। ਵੱਡਾ ਭਰਾ ਬੜਾ ਸਾਊ ਸੀ, ਇਹਦੇ ਬੱਚੇ ਵੀ ਬੜੇ ਸਾਊ ਸੀ। ਉਹ ਉਹ ਆਪ ਛੋਟਾ ਭਰਾ ਤੇਜ਼ ਹੋਣ ਕਰਕੇ ਉਹਦਾ ਬੱਚਾ ਵੀ ਤੇਜ਼ ਸੀ। ਬਾਹਰ ਸ਼ਹਿਰ ਵਿੱਚ ਰਹਿੰਦਾ, ਚੰਗਾ ਖਾਂਦਾ ਪੀਂਦਾ, ਚੰਗੇ ਦੋਸਤਾਂ ਨਾਲ ਰਹਿਣਾ, ਵੱਡੇ ਹੋਟਲਾਂ ਵਿੱਚ ਖਾਣੇ ਪੀਣੇ ਖਾਣ ਲੱਗ ਗਿਆ ਅਤੇ ਮੁੰਡੇ ਗਲਤ ਗਲਤ ਮੁੰਡਿਆਂ ਨਾਲ ਰਲ ਗਿਆ, ਪੈਸਾ ਬਰਬਾਦ ਕਰਨ ਲੱਗ ਗਿਆ। ਉਸ ਦਾ ਘਰ ਫੇਲ ਹੋਣ ਲੱਗ ਗਿਆ। ਜਦੋਂ ਉਹ ਮੁੰਡਾ ਇੱਕ ਵਾਰੀ ਪਤਾ ਲੱਗਿਆ ਕਿ ਮੁੰਡਾ ਕਿਸੇ ਗਲਤ ਮੁੰਡਿਆਂ ਨਾਲ ਰਲਿਆ, ਤਾਂ ਉਸ ਦੇ ਵੱਡੇ ਭਰਾ ਨੇ ਸਮਝਾਉਣਾ ਚਾਹਿਆ, ਕਹਿੰਦਾ ਬੇਟਾ ਤੂੰ ਕਿਸੇ ਗਲਤ ਮੁੰਡਿਆਂ ਨਾਲ ਰਲ ਗਿਆ, ਤੂੰ ਆਪਣਾ ਘਰ ਬਰਬਾਦ ਕਰੇਗਾ। ਕਹਿੰਦਾ ਨਹੀਂ ਤਾਇਆ ਜੀ, ਤੁਹਾਨੂੰ ਕਿਹਨੇ ਕਿਹਾ ਮੈਂ ਗਲਤ ਮੁੰਡਿਆਂ ਨਾਲ ਰਲ ਗਿਆ, ਮੈਂ ਤਾਂ ਵੈਸੇ ਹੀ ਗਿਆ ਸੀ, ਮੈਂ ਕੋਈ ਘਰ ਬਰਬਾਦ ਨਹੀਂ ਕਰਦਾ।
ਜਦੋਂ ਹੌਲੀ ਹੌਲੀ ਪਤਾ ਲੱਗਿਆ ਕਿ ਮੁੰਡਾ ਉਹਨਾਂ ਦਾ ਖਰਾਬ ਹੋ ਗਿਆ, ਮਾੜੀ ਸੰਗਤ ਵਿੱਚ ਪੈ ਗਿਆ, ਅਤੇ ਚਾਚਾ ਅਤੇ ਚਾਚੀ ਅੰਦਰੋਂ ਅੰਦਰ ਹੀ ਰੋਣ ਲੱਗੇ। ਉਹ ਕਿਸੇ ਨੂੰ ਦੱਸ ਵੀ ਨਹੀਂ ਸਕਦੇ ਸੀ, ਆਪਣੇ ਵੱਡੇ ਭਰਾ ਕੋਲੇ ਭਾਫ ਵੀ ਨਹੀਂ ਕੱਢ ਸਕਦੇ ਸੀ ਕਿ ਅਸੀਂ ਉਹਨਾਂ ਦੇ ਬੱਚੇ ਦੀ ਜ਼ਿੰਦਗੀ ਬਰਬਾਦ ਕੀਤੀ ਸੀ ਅਤੇ ਰੱਬ ਨੇ ਹੁਣ ਸਾਡੀ ਵੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ। ਉਹਨਾਂ ਦੇ ਬੱਚੇ ਤਾਂ ਕਾਮਯਾਬ ਹੋ ਗਏ, ਪਰ ਸਾਡਾ ਬੱਚਾ ਤਾਂ ਨਸ਼ੇ ਪੱਤੇ ਵਿੱਚ ਪੈ ਗਿਆ। ਅਸੀਂ ਤਾਂ ਅੰਦਰੋਂ ਅੰਦਰ ਹੀ ਘੁੱਟ ਕੇ ਮਰ ਰਹੇ ਸੀ। ਸ਼ਹਿਰ 'ਚ ਬੈਠੇ ਸੀ, ਨਾ ਕੋਈ ਹੈਲਪ ਵਾਲਾ ਸੀ, ਨਾ ਕੋਈ ਗੱਲ ਸੁਣਨ ਵਾਲਾ ਸੀ। ਇਹ ਪਿੰਡਾਂ ਦੇ ਵਿੱਚ ਭਾਈਚਾਰਾ ਹੁੰਦਾ ਹੈਗਾ, ਪਿੰਡਾਂ 'ਚ ਰਲ ਮਿਲ ਕੇ ਰਹਿਣ ਵਾਲੇ ਬੰਦੇ ਸੀ। ਹੌਲੀ ਹੌਲੀ ਉਹ ਸ਼ਹਿਰ 'ਚੋਂ ਇੱਕ ਦਿਨ ਆਪਣੇ ਵੱਡੇ ਭਰਾ ਕੋਲੇ, ਚਾਚਾ ਆਪਣੇ ਵੱਡੇ ਭਰਾ ਕੋਲੇ ਆਇਆ ਅਤੇ ਆ ਕੇ ਰੋਣ ਲੱਗ ਪਿਆ, ਬਾਈ ਜੀ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਆਪਣੇ ਬੇਟੇ ਨੂੰ, ਭਤੀਜੇ ਨੂੰ ਬਾਹਰ ਘੱਲਣ ਦੀ ਵੇਲੇ ਮੈਂ ਪੈਂਤੀ ਲੱਖ ਰੁਪਈਏ ਤੋਂ ਨਾਂਹ ਕੀਤੀ ਸੀ। ਜੋ ਇਹ ਭਤੀਜਾ ਬਾਹਰ ਨਹੀਂ ਜਾ ਸਕਿਆ, ਜੇ ਬਾਹਰ ਜਾ ਵੜਦਾ ਤਾਂ ਸ਼ਾਇਦ ਮਗਰ ਦੂਜੇ ਬੱਚਿਆਂ ਨੂੰ ਵੀ ਬਾਹਰ ਲੈ ਜਾਂਦਾ, ਪੈਸਾ ਕਮਾ ਲੈਂਦੇ, ਚੰਗਾ ਆਪਾਂ ਘਰ ਬਾਰ ਬਣਾ ਲੈਂਦੇ, ਚੰਗੇ ਹੋ ਜਾਂਦੇ ਸਾਰੇ, ਕੋਈ ਸੰਦ ਸੰਦੈੜੇ ਵੀ ਬਣ ਜਾਂਦੇ, ਦੋ ਪੈਸੇ ਵੀ ਆਪਣੇ ਕੋਲੇ ਆ ਜਾਂਦੇ, ਕੋਠੀਆਂ ਕਾਰਾਂ ਵੀ ਪਾ ਲੈਂਦੇ, ਖਰੀਦ ਲੈਂਦੇ। ਪਰ ਅੱਜ ਤਾਂ ਸਾਡਾ ਤਾਂ ਸਾਰਾ ਕੁਛ ਖਤਮ ਹੋ ਗਿਆ। ਮੈਂ ਤਾਂ ਇੱਥੋਂ ਧੋਖਾ ਕਰਕੇ ਸ਼ਹਿਰ 'ਚ ਕੀ ਜਾ ਵੜਿਆ, ਕਮਾਈ ਅੱਡ ਰੱਖਣ ਲੱਗ ਗਿਆ, ਮੈਂ ਤੈਨੂੰ ਕਦੇ ਨਹੀਂ ਦੱਸਿਆ ਸੀ। ਅਤੇ ਇਹਦੇ ਕਰਕੇ ਮੈਂ ਕੋਠੀ ਅੱਡ ਤੇਰੀ ਜਿਹੜੇ ਜ਼ਮੀਨ ਤੈਥੋਂ ਠੇਕੇ 'ਤੇ ਲੈ ਕੇ ਜਾਂਦਾ ਸੀ, ਮੈਂ ਉਸੇ ਜ਼ਮੀਨ ਦੇ ਪੈਸਿਆਂ ਦੀ ਕੋਠੀ ਪਾਉਂਦਾ ਸੀ। ਜਿਹੜੀ ਸਾਡੀ ਤਨਖਾਹ ਹੁੰਦੀ ਸੀ, ਉਹ ਮੈਂ ਅਲੱਗ ਰੱਖਦਾ ਸੀ। ਬਾਈ ਜੀ, ਸਾਡੇ ਨਾਲ ਧੋਖਾ ਹੋ ਗਿਆ, ਸਾਡਾ ਮੁੰਡਾ ਮਾੜਾ ਨਿਕਲ ਗਿਆ। ਅੱਜ ਮੈਂ ਤੇਰੇ ਕੋਲੇ ਰੋ ਰੋ ਕੇ ਸਾਰੀ ਸਟੋਰੀ ਦੱਸ ਰਿਹਾ। ਬਾਈ ਜੀ, ਮੇਰੀ ਤਾਂ ਕਿਸਮਤ ਹੀ ਮਾੜੀ ਨਿਕਲੀ, ਮੇਰੀ ਤਾਂ ਕਿਸਮਤ ਫੁੱਟ ਗਈ। ਮੈਂ ਆਪਣੇ ਘਰ ਵਾਲੀ ਦੇ ਅੱਗੇ ਲੱਗ ਗਿਆ, ਘਰ ਵਾਲੀ ਦੇ ਪਿੱਛੇ ਲੱਗ ਕੇ ਮੈਂ ਸਾਰਾ ਘਰ ਬਰਬਾਦ ਕਰ ਲਿਆ। ਬਾਈ ਜੀ, ਮੈਂ ਅੱਗੇ ਤੋਂ ਸਾਰਿਆਂ ਨੂੰ ਇਹੀ ਮੱਤ ਦਿੰਦਾ ਕਿ ਦੋਨਾਂ ਭਰਾਵਾਂ ਦਾ ਪਿਆਰ ਇੰਨਾ ਪਿਆਰ ਹੁੰਦਾ, ਕਦੇ ਵੀ ਕਿਸੇ ਬੇਗਾਨੀ ਕੁੜੀ ਦੇ ਮਗਰ ਲੱਗ ਕੇ ਆਪਦੇ ਭਰਾਵਾਂ ਦੇ ਵਿੱਚ ਫਿੱਟ ਨਾ ਪਾਓ। ਦੋਨੇ ਭਰਾ ਭਰਾ ਰਲ ਕੇ ਰਹੋ, ਕਾਮਯਾਬ ਰਹੋਗੇ। ਜੇ ਮੁੱਠੀ ਬੰਨੀ ਹੁੰਦੀ ਹੈ ਤਾਂ ਉਹ ਪੂਰੀ ਕਾਮਯਾਬ ਹੁੰਦੀ ਹੈ, ਇਕੱਲੀ ਇਕੱਲੀ ਉਂਗਲ ਦਾ ਕੁਛ ਨਹੀਂ ਬਣਦਾ। ਹਾਂਜੀ, ਇਹ ਸੀ ਪੰਜਾਬੀ ਸਟੋਰੀ। ਜੇਕਰ ਤੁਹਾਨੂੰ ਸਟੋਰੀ ਪਸੰਦ ਆਈ ਤਾਂ ਲਾਈਕ ਕਮੈਂਟ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਚੰਗੀ ਲੱਗੀ ਹੈ ਜਾਂ ਕੋਈ ਕਮੀ ਰਹੀ ਹੈ ਤਾਂ ਸਾਨੂੰ ਕਮੀ ਵੀ ਜ਼ਰੂਰ ਦੱਸਿਆ ਕਰੋ ਕਿੱਥੇ ਕਮੀ ਰਹੀ ਹੈ।